ਸਤਿ ਸ਼੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰਿਓ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਇਸ ਲਾਈਵ ਦੇ ਵਿੱਚ ਸਵਾਗਤ ਹੈ, ਇਸ ਨਵੀਂ ਵੀਡੀਓ ਦੇ ਵਿੱਚ ਸਵਾਗਤ ਹੈ। ਅੱਜ ਤਰੀਕ ਹੈ ਛੱਬੀ ਸਤੰਬਰ ਦੋ ਹਜ਼ਾਰ ਪੱਚੀ, ਤਕਰੀਬਨ ਸਵੇਰ ਦੇ ਗਿਆਰਾਂ ਕੁ ਵੱਜ ਚੁੱਕੇ ਨੇ, ਦੁਪਹਿਰਾ ਹੀ ਹੋਣ ਵਾਲਾ। ਅੱਜ ਆਪਾਂ ਗੱਲ ਕਰਾਂਗੇ ਪਾਣੀ ਦੇ ਜੋ ਡੈਮ ਨੇ, ਡੈਮਾਂ ਦੇ ਹਾਲਾਤਾਂ ਤੇ ਜਾਂ ਜੋ ਪੰਜਾਬ ਦੇ ਵਿੱਚ ਹੜ੍ਹ ਆਏ ਉਹਨਾਂ ਵਿਸ਼ਿਆਂ ਤੇ ਗੱਲ ਕਰਾਂਗੇ। ਕੋਈ ਸ਼ੱਕ ਨਹੀਂ ਕਿ ਸਾਡੇ ਪੰਜਾਬ ਦੇ ਕੋਲ, ਇੰਡੀਆ ਦੇ ਕੋਲ ਪੈਸੇ ਦੀ ਕੋਈ ਕਮੀ ਨਹੀਂ, ਕੋਈ ਇਸ ਦੇ ਵਿੱਚ ਦੋ ਰਾਏ ਨਹੀਂ ਕਿ ਸਾਡੇ ਲੋਕਾਂ ਕੋਲ ਟੈਕਨੋਲੋਜੀ ਦੀ ਕੋਈ ਕਮੀ ਨਹੀਂ, ਪਰ ਪੈਸੇ ਨੂੰ ਸਹੀ ਜਗ੍ਹਾ ਸਹੀ ਤਰੀਕੇ ਨਾਲ ਲਾਇਆ ਨਹੀਂ ਜਾਂਦਾ। ਹੁਣ ਇਸ ਗੱਲ ਤੋਂ ਅਸੀਂ ਮੁਨਕਰ ਨਹੀਂ ਹੋ ਸਕਦੇ ਕਿ ਜਿਹੜੇ ਸਾਡੇ ਡੈਮ ਨੇ, ਇਹਨਾਂ ਨੂੰ ਬਣਿਆਂ ਨੂੰ ਕਾਫੀ ਟਾਈਮ ਹੋ ਗਿਆ ਅਤੇ ਲਗਭਗ ਇਹ ਆਪਦੀ ਮਿਆਦ ਪੂਰੀ ਕਰ ਹੀ ਚੁੱਕੇ ਨੇ। ਕਹਿਣ ਦੇ ਮੁਤਾਬਕ ਤਾਂ ਤੁਸੀਂ ਜੋ ਮਰਜ਼ੀ ਕਹੀ ਚੱਲੋ ਕਿ ਇਹਨਾਂ ਦੀ ਮਿਆਦ ਇੰਨੀ ਆ ਇੰਨੀ ਆ, ਪਰ ਨਹੀਂ, ਕਿਉਂਕਿ ਜਦੋਂ ਵੀ ਹੜ੍ਹ ਆਉਂਦੇ ਨੇ ਜਾਂ ਹਿਮਾਚਲ ਦੇ ਵਿੱਚ ਬੱਦਲ ਫਟਦੇ ਨੇ ਜਾਂ ਉੱਧਰੋਂ ਪਾਣੀ ਆਉਂਦਾ, ਉਹ ਇਕੱਲਾ ਪਾਣੀ ਨਹੀਂ ਆਉਂਦਾ, ਉਹ ਆਪਣੇ ਨਾਲ ਮਿੱਟੀ ਜਾਂ ਹੋਰ ਦਰਖਤ, ਲੱਕੜਾਂ, ਰੇਤਾ, ਇੱਟਾਂ, ਵੱਟੇ ਬੜਾ ਕੁਝ ਰੋੜ੍ਹ ਕੇ ਲੈ ਕੇ ਆਉਂਦਾ ਅਤੇ ਜਿਹਦੇ ਨਾਲ ਸਾਡੇ ਦਰਿਆਵਾਂ ਦੇ ਵਿੱਚ ਵੀ ਇੱਕ ਭਰਤ ਪੈ ਜਾਂਦਾ, ਤਿੰਨ ਚਾਰ ਚਾਰ ਪੰਜ ਪੰਜ ਫੁੱਟ ਮਿੱਟੀ ਚੜ੍ਹ ਜਾਂਦੀ ਹੈ। ਤੁਸੀਂ ਪਿਛਲੇ ਅਜੋਕੇ ਸਮੇਂ ਤੋਂ ਦੇਖਿਆ ਹੋਊਗਾ ਕਿ ਭਾਖੜਾ ਨੰਗਲ ਦਾ ਜੋ ਡੈਮ ਆ, ਉਹਦੀ ਕਪੈਸਿਟੀ ਬਹੁਤ ਜ਼ਿਆਦਾ ਸੀ, ਪਰ ਹੁਣ ਉਸ ਦੀ ਕਪੈਸਿਟੀ ਘੱਟ ਗਈ ਹੈ। ਇਸ ਦੇ ਪਿੱਛੇ ਕਾਰਨ ਇਹ ਆ ਕਿ ਡੈਮਾਂ ਦੀ ਅੱਜ ਤੱਕ ਸਫਾਈ ਨਹੀਂ ਹੋਈ। ਜਦੋਂ ਤੱਕ ਦਾ ਜਦੋਂ ਦਾ ਡੈਮ ਬਣਿਆ ਹੋਇਆ, ਅੱਜ ਤੱਕ ਉਸ ਡੈਮ ਦੇ ਵਿੱਚੋਂ ਜਿੰਨੇ ਵੀ ਹੜ੍ਹ ਕੇ ਮਿੱਟੀ, ਰੇਤਾ ਜਾਂ ਲੱਕੜਾਂ ਆਈਆਂ ਨੇ, ਉਹਨਾਂ ਨੂੰ ਸਾਫ਼ ਨਹੀਂ ਕੀਤਾ ਗਿਆ ਅਤੇ ਇਹਨਾਂ ਡੈਮਾਂ ਦੀ ਸਫਾਈ ਕਿਸੇ ਵੀ ਸਰਕਾਰ ਨੇ ਕਰਵਾਈ ਨਹੀਂ। ਇਸ ਗੱਲ ਤੋਂ ਕੋਈ ਵੀ ਸਰਕਾਰਾਂ ਮੁਨਕਰ ਨਹੀਂ ਹੋ ਸਕਦੀਆਂ ਕਿ ਹਾਂ ਇਸ ਗੱਲ ਦੇ ਵਿੱਚ ਦੋ ਰਾਏ ਆ ਜਾਂ ਇਹ ਗੱਲ ਝੂਠੀ ਹੈ। ਅਤੇ ਇਹ ਜਿਹੜੇ ਡੈਮ ਨੇ, ਇਹ ਬਣੇ ਵੀ ਪੁਰਾਣੀ ਤਕਨੀਕ ਦੇ ਹੋਏ ਨੇ ਅਤੇ ਤੁਸੀਂ ਚਾਈਨਾ ਨੇ ਜੋ ਹੁਣ ਡੈਮ ਬਣਾਇਆ ਉਹਦੀ ਤਕਨੀਕ ਦੇਖੋਗੇ ਤਾਂ ਉਹਦੇ ਵਿੱਚ ਇੱਕ ਥੱਲੇ ਇੱਕ ਗੇਟ ਹੁੰਦਾ ਜਿਹਦੇ ਨਾਲ ਤੁਸੀਂ ਗਾਰ ਕੱਢਦੇ ਹੋ, ਵੇਸਟੇਜ ਕੱਢ ਸਕਦੇ ਹੋ ਅਤੇ ਉਸ ਦੇ ਨਾਲ ਡੈਮ ਦੀ ਸਫਾਈ ਵੀ ਹੁੰਦੀ ਹੈ। ਅਤੇ ਸਾਡੇ ਇਸ ਡੈਮ ਦੇ ਵਿੱਚ ਉਹ ਚੀਜ਼ਾਂ ਨਹੀਂ ਹੈਗੀਆਂ।
ਅਤੇ ਹੁਣ ਜਦੋਂ ਨੁਕਸਾਨ ਹੋ ਗਿਆ, ਉਸ ਤੋਂ ਬਾਅਦ ਸਾਡੀਆਂ ਸਰਕਾਰਾਂ ਸੋਚ ਰਹੀਆਂ ਨੇ ਕਿ ਹੁਣ ਅਸੀਂ ਡੈਮਾਂ ਦੀ ਸਫਾਈ ਕਰਵਾਵਾਂਗੇ, ਦਰਿਆਵਾਂ ਦੀ ਸਫਾਈ ਕਰਾਵਾਂਗੇ। ਕਪੈਸਿਟੀ ਘਟੂਗੀ। ਜਦੋਂ ਤੁਸੀਂ ਤੀਜੇ ਚੌਥੇ ਸਾਲ ਹੜ੍ਹ ਆਉਣਗੇ ਤਾਂ ਉਹ ਇਕੱਲੇ ਪਾਣੀ ਨਹੀਂ ਲੈ ਕੇ ਆਉਂਦੇ, ਆਪਣੇ ਨਾਲ ਮਿੱਟੀ ਵੀ ਲੈ ਕੇ ਆਉਂਦੇ ਨੇ, ਜਿਹਦੇ ਨਾਲ ਫਸਲਾਂ ਦੇ ਵਿੱਚ ਇੱਕ ਕਿਸਮ ਦਾ ਤਿੰਨ ਤਿੰਨ ਚਾਰ ਚਾਰ ਫੁੱਟ ਦਰਿਆਵਾਂ ਦੇ ਵਿੱਚ ਭਰਤ ਪੈ ਜਾਂਦਾ। ਅਤੇ ਜਿਵੇਂ ਜਿਵੇਂ ਉਹ ਮਿੱਟੀ ਉੱਪਰ ਆਈ ਜਾਂਦੀ ਹੈ, ਪਾਣੀ ਦਾ ਜੋ ਪੱਧਰ ਹੈ ਉਹ ਵੀ ਉੱਪਰ ਆ ਜਾਂਦਾ ਅਤੇ ਜਿਹਦੇ ਨਾਲ ਦਰਿਆਵਾਂ ਵਿੱਚ ਕਪੈਸਿਟੀ ਘੱਟ ਜਾਂਦੀ ਹੈ। ਪਾਣੀ ਉਨਾ ਹੀ ਹੁੰਦਾ, ਪਰ ਉਹ ਆਪਣੇ ਜ਼ਮੀਨੀ ਪੱਧਰ ਤੋਂ ਉੱਪਰ ਉੱਠ ਖੜ੍ਹਦਾ ਤਿੰਨ ਚਾਰ ਫੁੱਟ, ਕਿਉਂਕਿ ਜਦੋਂ ਮਿੱਟੀ ਆਉਂਦੀ ਆ ਤਾਂ ਪਾਣੀ ਦਾ ਪੱਧਰ ਆਪਣੇ ਆਪ ਉੱਚਾ ਹੋਊਗਾ। ਹੁਣ ਕਿੰਨੇ ਟਾਈਮ ਤੋਂ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਅਠਾਸੀ ਦੇ ਵੀ ਆਏ ਨੇ, ਤੁਸੀਂ ਤੇਈ 'ਚ ਵੀ ਦੇਖੇ ਨੇ, ਪੱਚੀ 'ਚ ਵੀ ਦੇਖ ਲਿਆ ਇਸ ਵਾਰ। ਇਸ ਵਾਰ ਬੜਾ ਭਿਆਨਕ ਨੁਕਸਾਨ ਹੋਇਆ, ਪਰ ਕਿਸੇ ਨੇ ਕਦੇ ਇਹ ਨਹੀਂ ਸੋਚਿਆ ਕਿ ਇੰਨੇ ਸਮੇਂ ਤੋਂ ਸਰਕਾਰਾਂ ਆਈਆਂ ਨੇ ਕਿ ਅਸੀਂ ਆਪਣੇ ਦਰਿਆਵਾਂ ਦੇ ਜੋ ਕਿਨਾਰੇ ਨੇ ਉਹਨਾਂ ਨੂੰ ਪੱਕਾ ਕਰੀਏ। ਸਹੂਲਤਾਂ ਦੇਣ ਦੀ ਬਾਅਦ ਵਿੱਚ ਗੱਲ ਹੈ, ਜਿਸ ਚੀਜ਼ ਤੋਂ ਸਾਨੂੰ ਖਤਰਾ ਹੈ ਉਸ ਨੂੰ ਤਾਂ ਪੱਕੇ ਕਰ ਲਈਏ। ਕਦੇ ਕਿਸੇ ਸਰਕਾਰਾਂ ਨੇ ਨਹੀਂ ਸੋਚਿਆ। ਸੱਤਰ ਸਾਲਾਂ ਤੋਂ ਵੱਧ ਸਰਕਾਰਾਂ ਬਣਦੀਆਂ ਨੂੰ ਹੋ ਗਿਆ, ਪਰ ਕਿਸੇ ਨੇ ਸੋਚਿਆ ਨਹੀਂ ਕਿ ਅਸੀਂ ਡੈਮਾਂ ਦੇ ਜੋ ਕਿਨਾਰੇ ਨੇ ਉਹਨਾਂ ਨੂੰ ਪੱਕੇ ਕਰੀਏ ਤਾਂ ਕਿ ਲੋਕ ਇਸ ਪਾਣੀ ਦੀ ਮਾਰ ਤੋਂ ਬਚ ਸਕਣ। ਅਤੇ ਦਰਿਆਵਾਂ ਦੇ ਵਿੱਚ ਨਜਾਇਜ਼ ਮਾਈਨਿੰਗ, ਕਦੋਂ ਦਰਿਆ ਕਿਤੋਂ ਉੱਚੀ ਹੋ ਗਈ ਜ਼ਮੀਨ, ਕਿਤੋਂ ਨੀਵੀਂ ਹੋ ਗਈ, ਕਿਤੋਂ ਕਿਨਾਰੇ ਮੋੜ ਕੇ ਛੋਟੇ ਹੋ ਗਏ, ਕਿਤੇ ਲੋਕਾਂ ਦੇ ਵਿੱਚ ਨਜਾਇਜ਼ ਕਬਜ਼ੇ ਕਰ ਲਏ। ਦਰਿਆ ਦੀ ਜੋ ਜਗ੍ਹਾ ਉਹਨੇ ਆਪਦੀ ਜਗ੍ਹਾ ਲੈਣੀ ਆ, ਦਰਿਆ ਦੀ ਜਗ੍ਹਾ ਜੋ ਉਸਦੀ ਜਿੰਨੀ ਬਣਦੀ ਉਸ ਨੂੰ ਕੋਈ ਰੋਕ ਨਹੀਂ ਸਕਦਾ, ਉਹ ਆਪਣੀ ਜਗ੍ਹਾ ਲੈ ਲੈਂਦਾ। ਪਰ ਬਹੁਤ ਥਾਵਾਂ 'ਤੇ ਇਹ ਵੀ ਦੇਖਣ ਨੂੰ ਮਿਲਿਆ ਕਿ ਲੋਕਾਂ ਨੇ ਜਗ੍ਹਾ ਦੇ ਵਿੱਚ ਨਜਾਇਜ਼ ਕਬਜ਼ੇ ਕਰੇ ਹੋਏ ਨੇ, ਜਿਸ ਦੇ ਵਿੱਚ ਤੁਸੀਂ ਪਿੱਛੇ ਜਿਹੇ ਇੱਕ ਖਬਰ ਵੀ ਦੇਖੀ ਹੋਣੀ ਆ ਕਿ ਜੋ ਬਿਆਸ ਡੇਰਾ ਬਣਿਆ ਹੋਇਆ, ਉਸਨੇ ਪਾਣੀ ਦੇ ਪੱਧਰ ਨੂੰ ਮੋੜ ਕੇ ਉਸਦਾ ਯੂ ਟਰਨ ਬਣਾ ਤਾ, ਕਿਸੇ ਹੋਰ ਪਾਸੇ ਨੂੰ ਮੋੜਤਾ, ਜਿਹਦੇ ਕਰਕੇ ਨੁਕਸਾਨ ਵੀ ਕਾਫੀ ਹੁੰਦਾ। ਅਤੇ ਜਦੋਂ ਤੁਸੀਂ ਪਾਣੀਆਂ ਦੇ ਨਾਲ, ਪਾਣੀ ਦੇ ਵਹਾਅ ਨਾਲ, ਪਾਣੀ ਦੇ ਵਹਾਅ ਨੂੰ ਮੋੜਨ ਦੀ ਕੋਸ਼ਿਸ਼ ਕਰੋਗੇ, ਉਹ ਇਹ ਨਹੀਂ ਕਿ ਤੁਹਾਡੇ ਹੱਕ ਵਿੱਚ ਹੀ ਆਪਣਾ ਫੈਸਲਾ ਦਊਗਾ, ਉਸ ਦੇ ਉਲਟ ਨਤੀਜੇ ਵੀ ਦੇਖਣ ਨੂੰ ਮਿਲਣਗੇ। ਅਤੇ ਇਹ ਇੱਕ ਬਾਅਦ ਦਾ ਵਿਸ਼ਾ, ਪਰ ਜਿਹੜਾ ਮੇਨ ਮੁੱਦਾ ਸਾਡੇ ਡੈਮਾਂ ਦੀ ਸਫਾਈ ਦਾ। ਜੇ ਡੈਮਾਂ ਦੀ ਸਫਾਈ ਹੁੰਦੀ ਰਹੇ, ਉਹਨਾਂ ਦੇ ਵਿੱਚੋਂ ਗਾਰ ਨਿਕਲਦੀ ਰਹੇ, ਰੇਤਾ ਜੋ ਇੱਟਾਂ ਲੱਕੜਾਂ ਵਹਿ ਕੇ ਆਉਂਦੀਆਂ ਨੇ, ਪੱਥਰ ਵਹਿ ਕੇ ਆਉਂਦੇ ਨਿਕਲ ਜਾਣ, ਤਾਂ ਸਾਡੇ ਡੈਮਾਂ ਦੀ ਕਪੈਸਿਟੀ ਬਹੁਤ ਜ਼ਿਆਦਾ ਵੱਧ ਜਾਵੇ। ਹੁਣ ਜਦੋਂ ਦੇ ਹੜ੍ਹ ਆ ਰਹੇ ਨੇ, ਜੇ ਇਸ ਵਾਰ ਪੰਜ ਪੰਜ ਫੁੱਟ ਮਿੱਟੀ, ਰੇਤਾ ਜਾਂ ਜੋ ਵੀ ਕੁਛ ਵਹਿ ਕੇ ਆਇਆ, ਤਕਰੀਬਨ ਪੰਜ ਪੰਜ ਛੇ ਛੇ ਫੁੱਟ ਉਹਦੇ ਵਿੱਚ ਭਰਤ ਪੈ ਗਿਆ, ਜਿਹਦੇ ਕਰਕੇ ਪੰਜ ਛੇ ਫੁੱਟ ਸਾਡੇ ਡੈਮਾਂ ਦੀ ਕਪੈਸਿਟੀ ਘੱਟ ਗਈ। ਇੱਕ ਸਮਾਂ ਤੁਸੀਂ ਉਹ ਵੀ ਸੋਚਿਆ ਹੋਊਗਾ ਕਿ ਦੇਖਿਆ ਹੋਊਗਾ ਕਿ ਸੋਲਾਂ ਸੌ ਸਤਾਸੀ ਪਲੱਸ ਜੋ ਭਾਖੜਾ ਡੈਮ ਆ, ਇਹਦਾ ਪੱਧਰ ਸੀਗਾ ਅਤੇ ਹੁਣ ਜਿਹੜਾ ਘੱਟ ਕੇ ਬਹੁਤ ਥੱਲੇ ਆ ਗਿਆ। ਇਸ ਦਾ ਕਾਰਨ ਇਹ ਆ ਕਿ ਡੈਮਾਂ ਦੀ ਸਫਾਈ ਨਹੀਂ ਹੋਈ। ਸਮੇਂ-ਸਮੇਂ 'ਤੇ ਸਰਕਾਰਾਂ ਆਈਆਂ, ਪਰ ਕਿਸੇ ਸਰਕਾਰ ਨੇ ਭਾਖੜਾ ਡੈਮ ਦੀ ਸਫਾਈ ਨਹੀਂ ਕਰਾਈ ਅਤੇ ਇਸ ਸਫਾਈ ਨਾ ਕਰਾਉਣ ਦਾ ਜੋ ਨੁਕਸਾਨ ਹੈ ਉਹ ਪੰਜਾਬ ਨੂੰ ਭੁਗਤਣਾ ਪੈਂਦਾ ਅਤੇ ਜਿਹੜੀ ਬਿਜਲੀ ਬਣਦੀ ਹੈ ਉਹ ਦਿੱਲੀ ਨੂੰ ਚਲੇ ਜਾਂਦੀ ਹੈ, ਸਾਫ਼ ਪਾਣੀ ਦਿੱਲੀ ਨੂੰ ਚਲੇ ਜਾਂਦਾ, ਪਰ ਸਾਡੇ ਪੰਜਾਬ ਕੋਲ ਕੀ ਮਿਲਦਾ? ਹੜ੍ਹਾਂ ਵਾਲਾ ਪਾਣੀ, ਰੇਤਾ, ਗਾਰਾ। ਮਰਨ ਤਾਂ ਪੰਜਾਬ ਦੇ ਲੋਕ ਅਤੇ ਐਸ਼ ਕਰਨ ਜਿਨ੍ਹਾਂ ਦਾ ਕੋਈ ਯੋਗਦਾਨ ਨਹੀਂ। ਸੋ ਹੁਣ ਪਿੱਛੇ ਜਿਹੇ ਇੱਕ ਵੀਡੀਓ ਵੀ ਵਾਇਰਲ ਹੋਈ ਸੀ ਕਿ ਛੋੜ ਦੋ ਔਰ ਪਾਣੀ ਬਹਾ ਦੋ ਪੰਜਾਬ ਕੋ, ਨਾ ਬਜੇਗਾ ਬਾਂਸ ਨਾ ਰਹੇਗੀ ਬਾਂਸਰੀ। ਉਹ ਲੋਕ ਤਾੜੀਆਂ ਮਾਰ ਮਾਰ ਹੱਸ ਰਹੇ ਸੀ, ਕਲੋਲਾਂ ਕਰ ਰਹੇ ਸੀ, ਕਿਉਂਕਿ ਇਹਨਾਂ ਲੋਕਾਂ ਦਾ ਜ਼ੋਰ ਲੱਗਿਆ ਹੁੰਦਾ ਕਿ ਪੰਜਾਬ ਨੂੰ ਖਤਮ ਕਰੀਏ, ਪੰਜਾਬ ਨੂੰ ਮੰਗਣ 'ਤੇ ਮਜਬੂਰ ਕਰੀਏ। ਪਰ ਪੰਜਾਬ ਦੇ ਉੱਪਰ ਉਹ ਬਾਬੇ ਨਾਨਕ ਦੀ ਕਿਰਪਾ ਕਿ ਪੰਜਾਬ ਹੱਸਦਾ ਵਸਦਾ ਰਹਿੰਦਾ। ਪੰਜਾਬ ਦੇ ਲੋਕਾਂ ਨੇ ਪੰਜਾਬ ਨੂੰ ਫਿਰ ਮੁੜ ਕੇ ਖੜ੍ਹਾ ਕਰ ਲੈਣਾ। ਪੰਜਾਬ ਦੇ ਲੋਕਾਂ ਦੇ ਦਿਲ ਬਹੁਤ ਵੱਡੇ ਨੇ, ਪੰਜਾਬ ਮੁੜ ਫਿਰ ਹੱਸਦਾ ਖੇਡਦਾ ਰਹੂਗਾ। ਪਰ ਇਹਨਾਂ ਲੋਕਾਂ ਨੇ ਬੜੀ ਢਾਹ ਲਾਈ ਹੈ ਪੰਜਾਬ ਨੂੰ ਬਰਬਾਦ ਕਰਨ ਲਈ, ਪੰਜਾਬ ਨੂੰ ਥੱਲੇ ਸਿੱਟਣ ਲਈ। ਪੰਜਾਬ ਦੇ ਲੋਕਾਂ 'ਚ ਇਹ ਪੰਜਾਬ ਦੇ ਲੋਕਾਂ ਨੂੰ ਭੀਖ ਮੰਗਦਾ ਦੇਖਣਾ ਚਾਹੁੰਦੇ ਨੇ, ਪਰ ਇੱਥੇ ਇਹ ਵੀ ਗੱਲ ਤੋਂ ਮੁਨਕਰ ਨਹੀਂ ਹੋ ਸਕਦੇ ਕਿ ਸਾਡੀਆਂ ਸਰਕਾਰਾਂ ਫੇਲ ਹੋ ਗਈਆਂ ਇਸ ਟਾਈਮ ਦੇ ਵਿੱਚ। ਸਰਕਾਰਾਂ ਤੋਂ ਸਰਕਾਰਾਂ ਦੀ ਨਾ ਪਰਵਾਹ ਕਰਦੇ ਹੋਏ ਲੋਕਾਂ ਨੇ ਆਪਣੇ ਦਮ 'ਤੇ ਪੰਜਾਬ ਨੂੰ ਸੰਭਾਲ ਲਿਆ। ਕਿਤੇ ਲੰਗਰ ਦੀ ਕੋਈ ਕਮੀ ਨਹੀਂ ਛੱਡੀ, ਕਿਤੇ ਖਾਣ ਪੀਣ ਦੀ ਕੋਈ ਕਮੀ ਨਹੀਂ ਛੱਡੀ।
ਲੰਗਰ ਕਰਨ ਵਾਲੇ, ਲੰਗਰ ਪਹੁੰਚਾਉਣ ਵਾਲਿਆਂ ਦੇ ਵਿੱਚ, ਸੇਵਾ ਕਰਨ ਵਿੱਚ ਵਾਲਿਆਂ ਵਿੱਚ ਕੋਈ ਕਮੀ ਨਹੀਂ ਆਈ, ਪਰ ਪ੍ਰਬੰਧ ਸਹੀ ਨਹੀਂ ਹੋਇਆ। ਜਿਹੜੇ ਪਿੰਡਾਂ ਦੇ ਅੰਦਰ ਲੋਕ ਸੀ, ਉਹਨਾਂ ਤੱਕ ਸੇਵਾ ਨਹੀਂ ਪਹੁੰਚੀ। ਪ੍ਰਬੰਧ ਵਿੱਚ ਕੋਈ ਕਮੀ ਨਹੀਂ ਸੀ, ਪ੍ਰਬੰਧ ਬਹੁਤ ਵਧੀਆ ਸੀ, ਪਰ ਜੋ ਮੂਹਰੇ ਠੇਕੇਦਾਰ ਬਣੇ ਹੋਏ ਸੀ, ਉਹਨਾਂ ਨੇ ਸਭ ਕੁਝ ਲੁੱਟ ਖਸੁੱਟ ਕੀਤੀ। ਅਤੇ ਪਿੱਛੇ ਜਿਹੇ ਇੱਕ ਵੀਡੀਓ ਵੀ ਤੁਸੀਂ ਦੇਖੀ ਹੋਣੀ ਆ ਕਿ ਇੱਕ ਬੰਦੇ ਨੇ ਕਿਸੇ ਗਰੀਬ ਦਾ ਘਰ ਦੀ ਵੀਡੀਓ ਬਣਾ ਕੇ ਜੋ ਉਸਦੇ ਉੱਪਰ ਸਕੈਨ ਕੋਡ ਆ, ਸਕੈਨਰ ਕੋਡ ਹੁੰਦਾ ਪੈਸਿਆਂ ਵਾਲਾ, ਉਹ ਆਪਦਾ ਲਾ ਤਾ। ਅਤੇ ਜਦੋਂ ਉਸ ਔਰਤ ਨੇ ਪੱਤਰਕਾਰ ਬੁਲਾ ਕੇ ਗੱਲ ਕਰੀ, ਉਸ ਬੰਦੇ ਨੂੰ ਕਾਲ ਕੀਤੀ ਗਈ, ਕਹਿੰਦਾ ਜੀ ਹਾਂਜੀ ਸਕੈਨਰ ਮੇਰਾ, ਪਰ ਇਹ 'ਤੇ ਕੋਈ ਪੈਸਾ ਨਹੀਂ ਆਇਆ। ਇਸ ਤਰ੍ਹਾਂ ਦੇ ਵੀ ਲੋਕ ਵਿੱਚ ਹੁੰਦੇ ਨੇ ਜੋ ਇਹੋ ਜਿਹੇ ਸਮੇਂ ਵਿੱਚ ਵੀ ਠੱਗੀਆਂ ਮਾਰਦੇ ਨੇ, ਸੋਚਦੇ ਨੇ ਕਿ ਗਰੀਬ ਨੂੰ ਸਹਾਰਾ ਬਣਾ ਕੇ ਗਰੀਬ ਦੇ ਮੋਢੇ ਦੇ ਉੱਪਰ ਰੱਖ ਕੇ ਕਿਵੇਂ ਚਲਾਈ ਜਾਵੇ। ਬੇਈਮਾਨੀਆਂ ਵੀ ਬਹੁਤ ਹੋਈਆਂ, ਲੋਕਾਂ ਵਿੱਚ ਸੇਵਾ ਭਾਵਨਾ ਦੀ ਕੋਈ ਕਮੀ ਨਹੀਂ ਸੀ, ਪਰ ਵਿੱਚ ਠੱਗ ਵੀ ਬਹੁਤ ਪੈਦਾ ਹੋਏ। ਸੋ ਮਿਹਰ ਕਰੇ ਬਾਬਾ ਨਾਨਕ, ਸਾਡਾ ਪੰਜਾਬ ਮੁੜ ਸੁਰਜੀਤ ਹੋਵੇ। ਅਤੇ ਇੱਕ ਅਪੀਲ ਸਰਕਾਰਾਂ ਨੂੰ ਆ ਕਿ ਸਮੇਂ ਸਿਰ ਰਹਿੰਦੇ ਇਹਨਾਂ ਡੈਮਾਂ ਦੀ ਸਫਾਈ ਕਰਾਈ ਜਾਵੇ ਤਾਂ ਕਿ ਇਹਨਾਂ ਡੈਮਾਂ ਦੀ ਕਪੈਸਿਟੀ ਹੋਰ ਜ਼ਿਆਦਾ ਵਧੇ। ਬਾਕੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵੀਡੀਓ ਬਾਰੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਸਤਿ ਸ਼੍ਰੀ ਅਕਾਲ।